ਐਦਾਂ ਹੀ ਗੱਲਾਂ ਹੀ ਬਣਾਈਆਂ ਹੈ ਕਿ ਲੋਕਾਂ ਨੂੰ ਮੂਰਖ ਬਣਾਉਣੇ ਵਾਸਤੇ ਐਦਾਂ ਦੇ ਆਫਰ ਦਿੱਤੇ ਜਾ ਰਹੇ ਆ, ਡਿਸਕਾਊਂਟ ਦਿੱਤਾ ਜਾ ਰਿਹਾ ਹੈ।
ਦੁਕਾਨਦਾਰ ਵੀਡੀਓ ਬਣਾ ਕੇ ਚੈਨਲਾਂ ਤੇ ਐਡਾਂ ਲਾ ਕੇ ਕਿ ਜੀ ਅਸੀਂ 50% ਦੇ ਰਹੇ ਹਾਂ, ਅਸੀਂ 70% ਡਿਸਕਾਊਂਟ ਦੇ ਰਹੇ ਹਾਂ MRP ਤੋਂ। ਹੁਣ ਇਸ ਦੀ MRP 60,000 ਹੈ, ਅਸੀਂ 28,490 ਦਾ ਦੇ ਰਹੇ ਹਾਂ। ਇਨਵਰਟਰ ਦੀ ਬੈਟਰੀ 4490, 4490 ਰੁਪਏ ਦੇ ਕੇ ਆਪਣੇ ਘਰੇ ਲੈ ਕੇ ਜਾਓ। 6490 ਦੇ ਵਿੱਚ ਸਮਾਰਟ LED ਦੇ ਰਹੇ ਹਾਂ।
ਇਹ ਬਾਹਰ ਜੋ ਇਹ ਰੇਟ ਇਸ ਦਾ ਮਹਿੰਗਾ ਹੈ ਤੇ ਉਹ ਜੋ ਦੁਕਾਨਦਾਰ ਇਤਰਾਜ਼ ਕਰੂੰਗੇ ਵੀ ਤੁਸੀਂ ਸਾਡੇ ਰੇਟਾਂ ਨੂੰ ਤੋੜ ਮਰੋੜ ਕੇ ਜਾਂ ਸਸਤੇ ਦਿੰਦੇ, ਸਾਡੇ ਗਾਹਕ ਪੱਟਦੇ ਆ। ਲੋਕ ਆਪਣਾ ਮਿਹਨਤ ਦਾ ਪੈਸਾ ਏ, ਉਹਨਾਂ ਦਾ ਆਪਣਾ ਪੈਸਾ ਏ, ਆਪਣਾ ਪੈਸਾ ਚੀਜ਼ ਦੇਖ ਕੇ ਲਓ। ਤੁਸੀਂ ਇਹ ਆਫਰ ਦੇ ਰਹੇ ਹੈ, ਔਨ ਕੈਮਰੇ ਦੇ ਵਿੱਚ ਤੁਸੀਂ ਕਹਿ ਰਹੇ, ਇਹਦੇ ਬਾਅਦ ਮੁੱਕਰ ਤਾਂ ਨਹੀਂ ਜਾਓਗੇ ਤੁਸੀਂ? ਅਸੀਂ ਵੀਡੀਓ ਦੇ ਵਿੱਚ ਚੀਜ਼ ਦੇਖਦੇ ਹੈ, ਉਹ ਸਾਨੂੰ ਰਿਐਲਿਟੀ ਦੇ ਵਿੱਚ ਮਿਲਦੀ ਨਹੀਂ ਹੈ। ਮਾਰਕੀਟ ਦੇ ਵਿੱਚ ਇਹਦਾ ਰੇਟ ਕੀ ਹੈ ਤੇ ਤੁਹਾਡੇ ਵੱਲੋਂ ਲੋਕਾਂ ਨੂੰ ਕਿਹੜਾ ਫਾਇਦਾ ਹੈ, ਕਿਹੜਾ ਡਿਸਕਾਊਂਟ ਹੈ?
ਔਰ ਮਾਤਰ 7990 ਦੇ ਵਿੱਚ ਕੋਈ ਓਪਨ
ਦਾਅਵਾ ਕਰਦੇ ਕਿ ਤੁਹਾਡੇ ਪਾਸ ਸਭ ਤੋਂ ਸਸਤਾ ਹੈ, ਇਸ ਤੋਂ ਸਸਤਾ ਕਿਤੇ ਨਹੀਂ ਹੈ।
ਮੈਂ ਕਹਿੰਦਾ ਜੀ, ਮੇਰਾ ਪੂਰਾ ਦਾਅਵਾ ਹੈ, ਮੇਰਾ ਪੂਰਾ ਚੈਲੰਜ ਹੈ ਜੋ ਸਾਡੇ
ਇੱਥੇ ਵੀਡੀਓ ਨੂੰ ਸ਼ੇਅਰ ਕਰਕੇ ਤੁਹਾਡੇ ਕੋਲ ਸਕਰੀਨਸ਼ਾਟ ਲੈ ਕੇ ਆਉਂਦਾ, ਉਹਦੇ ਵਾਸਤੇ ਕੀ?
ਕੋਈ ਵੀ ਬੰਦਾ ਇਸ ਵੀਡੀਓ ਨੂੰ ਸ਼ੇਅਰ ਕਰਦਾ, ਲਾਈਕ ਕਰਦਾ, ਚੰਗੇ ਕਮੈਂਟ ਕਰਦਾ, ਫਰਿੱਜ ਗਿਫਟ ਦੇ ਵਿੱਚ ਦਵਾਂਗੇ।
ਮੌਜੂਦ ਹੈ ਜੀ ਮੁੱਲਾਪੁਰ ਗਰੀਬਦਾਸ ਵਿੱਚ, ਜਿੱਥੇ ਕਿ Lattawa communication ਦੇ ਵੱਲੋਂ ਲੋਕਾਂ ਨੂੰ ਵੱਡੇ ਵੱਡੇ ਆਫਰ ਅਤੇ ਡਿਸਕਾਊਂਟ ਤੇ ਸਮਾਨ ਦੇਣ ਦੀ ਜੋ ਗੱਲ ਕਹੀ ਜਾ ਰਹੀ ਹੈ, ਕਿੰਨਾ ਕੁ ਸੱਚ ਹੈ ਇਹ ਗੱਲਬਾਤ ਪਤਾ ਕਰਦੇ ਹਾਂ, ਕਿਉਂਕਿ ਲੋਕਾਂ ਦੇ ਵੱਲੋਂ ਕਿਹਾ ਗਿਆ ਸਾਨੂੰ ਕਿ ਉੱਥੇ ਵੱਡੇ ਵੱਡੇ ਆਫਰ ਜੋ ਦੁਕਾਨਦਾਰ ਦੇ ਵੱਲੋਂ ਦਿੱਤੇ ਜਾ ਰਹੇ। ਸੋ ਇਸ ਵੇਲੇ ਮੌਜੂਦ ਹੈ ਜੀ Lattawa communication, ਇੱਥੇ ਲੋਕਾਂ ਨੂੰ ਜੋ ਵੱਡੇ ਵੱਡੇ ਆਫਰ ਦਿੱਤੇ ਜਾ ਰਹੇ, ਕਿਹੜੇ ਕਿਹੜੇ ਆਫਰ ਲੋਕਾਂ ਦੇ ਵਿੱਚ, ਉਹ ਗੱਲਬਾਤ ਕਰਦੇ, ਕਿਉਂਕਿ ਸਾਡੇ ਨਾਲ ਮਨੀਸ਼ ਲਟਾਵਾ ਜੀ ਮੌਜੂਦ ਹੈ ਜੀ। ਮਨੀਸ਼ ਜੀ, ਬੜਾ ਰੌਲਾ ਪਿਆ ਵਾ ਇਹ ਕਿ ਤੁਸੀਂ ਬੜੇ ਬੜੇ ਆਫਰ ਦੇ ਰਹੇ ਹੈ, ਵੱਡੀ ਵੱਡੀ ਚੀਜ਼ਾਂ ਦੇ ਉੱਤੇ ਡਿਸਕਾਊਂਟ ਜੋ ਦੇ ਰਹੇ ਹੈ, ਕੀ ਲੱਗਦਾ ਕਿ ਸਮਾਨ ਜੋ ਤੁਸੀਂ ਆਪਣੀ ਵੇਚ ਵੱਟ ਕੇ ਦੁਕਾਨ ਬੰਦ ਕਰਨੇ ਕੇ ਮੂਡ ਦੇ ਵਿੱਚ ਤਾਂ ਨਹੀਂ ਜਿਹੜਾ ਇੰਨਾ ਸਮਾਨ ਸਸਤਾ ਦੇ ਰਹੇ ਹੈ?
ਨਹੀਂ ਜੀ ਨਹੀਂ। ਪਹਿਲਾਂ ਤਾਂ MS news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ, ਸਲਾਮ। ਦੋਸਤੋ, welcome ਹੈ ਜੀ। ਮਨੀ ਜੀ, ਤੁਸੀਂ MS news ਤੋਂ ਸਾਡੀ ਦੁਕਾਨ ਤੇ ਆਏ ਹੋ। ਬਹੁਤ ਅੱਛਾ ਤੁਹਾਡਾ ਕੁਐਸਚਨ ਹੈ ਕਿ ਇੰਨਾ ਸਸਤਾ ਸਮਾਨ ਦੇ ਰਹੇ ਹਾਂ। ਪਹਿਲੀ ਗੱਲ ਤਾਂ ਸਾਨੂੰ ਸਾਰਾ ਸਮਾਨ ਡਾਇਰੈਕਟ ਫੈਕਟਰੀਆਂ ਤੋਂ ਸਾਡੇ ਤੱਕ ਆਉਂਦਾ ਹੈ। ਅਸੀਂ ਕਸਟਮਰ ਦੇ ਘਰ ਤੱਕ ਸਸਤਾ ਪਹੁੰਚਾਉਂਦੇ ਹਾਂ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਅਸੀਂ ਕਿਆ ਕਿਆ ਸਸਤਾ ਦੇ ਰਹੇ ਹਾਂ ਤੇ ਕਿਵੇਂ ਕਿਆ ਚੀਜ਼ ਦੇ ਰਹੇ ਹਾਂ। ਸਭ ਤੋਂ ਪਹਿਲਾਂ ਸਾਡੇ ਕੋਲ LCD, ਜੋ ਕਿ 32 ਇੰਚ ਦੀ LED 6490 ਦੇ ਵਿੱਚ ਸਮਾਰਟ LED ਦੇ ਰਹੇ ਹਾਂ। 6490 ਦੇ ਵਿੱਚ ਸਮਾਰਟ LED 32 inch ਦੀ ਸਾਡੇ ਤੋਂ ਚਾਹੇ ਤੁਸੀਂ ਕਿਸ਼ਤਾਂ ਤੇ ਲਿਜਾ ਸਕਦੇ ਹੋ, ਚਾਹੇ ਤੁਸੀਂ ਕੈਸ਼ ਦੇ ਵਿੱਚ ਲਿਜਾ ਸਕਦੇ ਹੋ, ਜਿਵੇਂ ਤੁਹਾਡਾ ਮਰਜ਼ੀ ਹੋਵੇ ਉਸ ਤਰ੍ਹਾਂ ਤੁਸੀਂ ਲਿਜਾ ਸਕਦੇ ਹੋ।
6000 ਦੇ ਵਿੱਚ,
6490।
6490 ਦੇ ਵਿੱਚ।
ਤੇ ਦੁਕਾਨਦਾਰ ਜਿਹੜੇ ਵੱਡੀਆਂ ਵੱਡੀਆਂ ਲੁੱਟਾਂ ਕਰਦੇ ਆ, ਜਿਨ੍ਹਾਂ ਨੇ ਮੋਟੇ-ਮੋਟੇ ਮਾਰਜਨ ਰੱਖੇ ਹੋਏ ਆ, ਜਿਹੜੇ ਕਸਟਮਰ ਦਾ ਖੂਨ ਪੀਂਦੇ ਆ, ਅਸੀਂ ਉਹਨਾਂ ਦੀ ਤਰ੍ਹਾਂ ਇੰਨੀ ਜ਼ਿਆਦਾ ਕਮਾਈ ਨਹੀਂ ਕਰਦੇ। ਅਸੀਂ ਬਹੁਤ ਹੀ ਮਿਨੀਮਮ ਮਾਰਜਨ ਰੱਖ ਕੇ ਕਸਟਮਰ ਨੂੰ ਸਮਾਨ ਦੇ ਦਿੰਦੇ ਹਾਂ।
ਜਿਹੜਾ ਤੁਸੀਂ ਇਹ ਸਮਾਨ ਦੇ ਰਹੇ ਬਾਹਰ ਜੋ ਇਹ ਰੇਟ ਇਸ ਦਾ ਮਹਿੰਗਾ ਹੈ, ਤੇ ਉਹ ਜੋ ਦੁਕਾਨਦਾਰ ਇਤਰਾਜ਼ ਕਰੂੰਗੇ ਵੀ ਤੁਸੀਂ ਸਾਡੇ ਰੇਟਾਂ ਨੂੰ ਤੋੜ ਮਰੋੜ ਕੇ ਜਾਂ ਸਸਤੇ ਦਿੰਦੇ, ਸਾਡੇ ਗਾਹਕ ਪੱਟਦੇ ਆ।
ਸਾਨੂੰ ਦੂਜੇ ਦੁਕਾਨਦਾਰ ਤੋਂ ਕੋਈ ਲੈਣ ਦੇਣ ਨਹੀਂ ਹੈ ਜੀ। ਨਾ ਅਸੀਂ ਕਿਸੇ ਦੀ ਦੁਕਾਨਦਾਰੀ ਦੇ ਵਿੱਚ ਜਾਂਦੇ ਹਾਂ, ਨਾ ਸਾਨੂੰ ਦੂਜੇ ਦੁਕਾਨਦਾਰ ਦਾ ਪਤਾ ਹੈ ਕਿ ਉਹ ਮਹਿੰਗਾ ਦੇ ਰਿਹਾ ਕਿ ਸਸਤਾ ਦੇ ਰਿਹਾ। ਸਾਨੂੰ ਤਾਂ ਆਪਣੇ ਤੱਕ ਮਤਲਬ ਹੈ ਵੀ ਸਾਨੂੰ ਇੰਨੇ ਦੀ ਚੀਜ਼ ਆਈ, ਅਸੀਂ ਇੰਨੇ ਪਰਸੈਂਟ ਆਪਣਾ ਮਾਰਜਨ ਰੱਖਿਆ, ਕਸਟਮਰ ਦੇ ਘਰ ਤੱਕ ਦੇ ਦਿੱਤਾ। ਅਸੀਂ ਬਹੁਤਾ ਮੋਟਾ ਮਾਰਜਨ ਨਾ ਰੱਖਦੇ ਹਾਂ, ਨਾ ਅਸੀਂ ਕਸਟਮਰ ਨੂੰ ਲੁੱਟਦੇ ਹਾਂ। ਹੁਣ ਸਾਡੇ ਕੋਲ ਕੋਈ ਮੋਬਾਈਲ ਲੈਣ ਆਂਦਾ ਹੈ, ਪਹਿਲਾਂ ਤਾਂ ਸਾਡੇ ਕੋਲ iPhone, Oppo, Vivo, Redmi, Realme, OnePlus, ਜਿੰਨੇ ਵੀ ਕੰਪਨੀਆਂ ਦੇ ਮੋਬਾਈਲ ਹੈ, ਆਨਲਾਈਨ ਤੋਂ ਸਸਤੇ ਸਿਰਫ ਲਟਾਵਾ ਕਮਿਊਨੀਕੇਸ਼ਨ ਦੇਗਾ। ਨੰਬਰ 2, ਸਾਡੇ ਤੋਂ ਕੋਈ ਵੀ ਬੰਦਾ ਮੋਬਾਈਲ ਪਰਚੇਜ਼ ਕਰਦਾ ਹੈ, ਅਸੀਂ ਉਸ ਨੂੰ ਗਲਾਸ ਗਾਰਡ, ਕਵਰ, ਹੈੱਡਫੋਨ, ਇਹ ਚੀਜ਼ਾਂ ਫ੍ਰੀ ਦਿੰਨੇ ਆ ਕੋਈ ਵੀ ਬੰਦਾ। ਔਰ ਅਸੀਂ ਇੱਕ ਸਾਲ ਦੇ ਵਿੱਚ ਕਸਟਮਰ ਸਾਡੇ ਤੋਂ 10 ਗਲਾਸ ਆਪਣੇ ਮੋਬਾਈਲ ਤੇ ਫ੍ਰੀ ਲਗਵਾ ਸਕਦਾ, ਅਸੀਂ ਉਹ ਕੂਪਨ ਦਿੰਨੇ ਆ। ਇਹ ਜੋ ਕਿਆ ਹੈ ਕਿ ਆਫਰ ਅਸੀਂ ਕਸਟਮਰ ਨੂੰ ਆਪਣੇ ਵੱਲੋਂ ਦੇ ਰਹੇ ਹਾਂ।
ਜਿਹੜੇ ਤੁਸੀਂ ਇਹ ਆਫਰ ਦੇ ਰਹੇ ਹੈ, ਔਨ ਕੈਮਰੇ ਦੇ ਵਿੱਚ ਤੁਸੀਂ ਕਹਿ ਰਹੇ, ਇਹਦੇ ਬਾਅਦ ਮੁੱਕਰ ਤਾਂ ਨਹੀਂ ਜਾਓਗੇ ਤੁਸੀਂ?
ਸਰ, ਸਾਡੀ ਮੁੱਕਰਨ ਵਾਲੀ ਕੋਈ ਗੱਲ ਨਹੀਂ। ਜਿਹੜੇ ਵੀ ਬੰਦੇ ਇਸ ਵੀਡੀਓ ਨੂੰ ਦੇਖ ਰਹੇ ਹੈ, ਜੋ ਐਡਾਂ ਦੇਖ ਕੇ ਦੁਕਾਨਾਂ ਤੇ ਜਾਂਦੇ ਹੈ, ਲੋਕ ਉਹਨਾਂ ਨੂੰ ਗੁੰਮਰਾਹ ਕਰਕੇ ਪਾਗਲ ਬਣਾਉਂਦੇ ਹੈ, ਲੋਕ ਉਹਨਾਂ ਨੂੰ ਉਹ ਚੀਜ਼ ਉਸ ਰੇਟ ਤੇ ਨਹੀਂ ਦਿੰਦੇ ਹੈ। ਅਸੀਂ ਕਹਿੰਦੇ ਵੀ ਕੋਈ ਵੀ ਕਸਟਮਰ ਸਾਡੀ ਦੁਕਾਨ ਤੇ ਆਵੇ, ਅਗਰ ਕੁਝ ਉਸ ਨੂੰ ਨਹੀਂ ਮਿਲਦਾ ਤਾਂ ਉਹ ਤੁਹਾਡੀ ਵੀਡੀਓ ਦੇ ਵਿੱਚ ਕਮੈਂਟ ਜ਼ਰੂਰ ਕਰ ਸਕਦਾ, ਤੁਹਾਨੂੰ ਫੋਨ ਕਰ ਸਕਦਾ, ਸਾਨੂੰ ਫੋਨ ਕਰ ਸਕਦਾ ਵੀ ਜੀ ਦਿਖਾਇਆ ਕੁਝ ਹੋਰ ਤਾਂ, ਦੱਸਿਆ ਕੁਝ ਹੋਰ ਤਾਂ, ਮਿਲਿਆ ਕੁਝ ਹੋਰ, ਉੱਥੇ ਤੁਸੀਂ ਸਾਨੂੰ ਗੁੰਮਰਾਹ ਕਰਿਆ। ਇਹ ਲਾਈਨ ਜ਼ਰੂਰ ਸਾਡੀ ਵੀਡੀਓ ਦੇ ਵਿੱਚ ਦਿਖਾ ਦਿਓ। ਹੁਣ ਦੇਖੋ,
ਲੋਕਾਂ ਦਾ ਜੋ ਇੱਕ ਕੁਐਸਚਨ ਰਹਿੰਦਾ ਹੈ ਕਿ ਜਿਹੜੀ ਅਸੀਂ ਵੀਡੀਓ ਦੇ ਵਿੱਚ ਚੀਜ਼ ਦੇਖਦੇ ਹੈ, ਉਹ ਸਾਨੂੰ ਰਿਐਲਿਟੀ ਦੇ ਵਿੱਚ ਮਿਲਦੀ ਨਹੀਂ ਹੈ। ਪਰ ਤੁਸੀਂ ਔਨ ਕੈਮਰੇ ਸੁਣ ਲਿਆ, ਜੇਕਰ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਤੁਸੀਂ ਕਮੈਂਟਾਂ ਦੇ ਵਿੱਚ ਲਿਖ ਕੇ ਦੱਸ ਸਕਦੇ ਹੈ। ਸੋ ਤੁਸੀਂ ਇਹ ਜੋ ਕੂਲਰ ਦੇਖ ਰਹੇ ਹੈ, ਮਾਰਕੀਟ ਦੇ ਵਿੱਚ ਇਹਦਾ ਰੇਟ ਕੀ ਹੈ ਤੇ ਤੁਹਾਡੇ ਵੱਲੋਂ ਲੋਕਾਂ ਨੂੰ ਕਿਹੜਾ ਫਾਇਦਾ ਹੈ, ਕਿਹੜਾ ਡਿਸਕਾਊਂਟ ਹੈ?
ਹਾਂਜੀ, ਦੇਖੋ ਦੋਸਤੋ, ਇਹ ਥਾਰ ਕੂਲਰ ਹੈ। ਇਸ ਦੀ ਸਾਰੇ ਪੂਰੇ ਸਾਰੇ ਪੂਰੇ ਪੰਜਾਬ ਦੇ ਵਿੱਚ, ਹਰਿਆਣਾ, ਹਿਮਾਚਲ, ਪੂਰੇ ਹਿੰਦੁਸਤਾਨ ਦੇ ਵਿੱਚ ਇਸ ਦੀ ਐਡ ਹੈ ਕਿ ਥਾਰ ਕੂਲਰ ਕਿੰਨੇ ਦਾ ਮਿਲਦਾ ਹੈ। ਸਾਡੇ ਕੋਲੇ 135 ਲੀਟਰ ਦਾ, ਇਸ ਲੀਟਰ ਦੀ ਕਪੈਸਿਟੀ ਦੇ ਹਿਸਾਬ ਨਾਲ ਮਾਰਕੀਟ ਦੇ ਵਿੱਚ ਰੇਟ ਹੁੰਦੇ, 100 ਲੀਟਰ ਦਾ ਰੇਟ ਕੁਝ ਹੋਰ ਹੁੰਦਾ ਹੈ, 110, 120, 130, ਇਸ ਤਰ੍ਹਾਂ ਅਲੱਗ-ਅਲੱਗ ਲੀਟਰਾਂ ਦੇ ਹਿਸਾਬ ਨਾਲ ਇਹਨਾਂ ਦੇ ਰੇਟ ਹੁੰਦੇ ਆ। ਸਾਡੇ ਕੋਲੇ 135 ਲੀਟਰ ਦਾ ਕੂਲਰ ਮਾਤਰ 7990 ਦੇ ਵਿੱਚ, ਕੋਈ ਓਪਨ ਬਾਕਸ ਨਹੀਂ, ਕੋਈ ਪੁਰਾਣਾ ਨਹੀਂ, ਕੋਈ ਸਕ੍ਰੈਚ ਵਾਲਾ ਨਹੀਂ, ਨਵਾਂ 2 ਸਾਲ ਦੀ ਗਾਰੰਟੀ ਦੇ ਨਾਲ 7990 ਦੇ ਵਿੱਚ ਕੂਲਰ ਮਿਲੇਗਾ। ਹੋਰ ਵੀ ਕੂਲਰ ਛੋਟੇ ਤੋਂ ਛੋਟਾ ਸਾਡੇ ਕੋਲ 2500 ਰੁਪਏ ਤੋਂ ਕੂਲਰ ਸ਼ੁਰੂ ਹੋ ਜਾਂਦਾ। 2500 ਰੁਪਏ ਤੋਂ ਲੈ ਕੇ ਸਾਡੇ ਕੋਲ 15-20 ਹਜ਼ਾਰ ਰੁਪਏ ਤੱਕ ਦੇ ਕੂਲਰ ਸਾਡੀ ਦੁਕਾਨ ਤੇ।
ਕਿੰਨਾ ਫਾਇਦਾ ਹੋ, ਕਿੰਨਾ ਡਿਸਕਾਊਂਟ ਜੋ ਤੁਹਾਡੇ ਵੱਲੋਂ?
ਦੇਖੋ ਜੀ, ਹੁਣ ਲੋਕਾਂ ਨੂੰ ਕੋਈ 13,000 ਦਾ ਵੇਚਦਾ, ਕੋਈ 12,000 ਦਾ ਵੇਚਦਾ, ਕੋਈ 11 ਦਾ ਵੇਚਦਾ, ਬਟ ਸਾਡਾ ਰੇਟ 7990 ਹੈ। ਚਾਹੇ ਕਸਟਮਰ ਕੈਸ਼ ਲੈ ਲਵੇ, ਅਗਰ ਉਹ ਕਿਸ਼ਤਾਂ ਤੇ ਲੈਣਾ ਚਾਹੁੰਦਾ ਤਾਂ ਸਾਡੇ ਕੋਲੋਂ ਉਸ ਨੂੰ ਕਿਸ਼ਤਾਂ ਤੇ ਵੀ ਮਿਲ ਜਾਏਗਾ।
ਤੁਸੀਂ ਦਾਅਵਾ ਕਰਦੇ ਕਿ ਤੁਹਾਡੇ ਪਾਸ ਸਭ ਤੋਂ ਸਸਤਾ ਹੈ, ਇਸ ਤੋਂ ਸਸਤਾ ਕਿਤੇ ਨਹੀਂ ਹੈ।
ਮੈਂ ਕਹਿੰਦਾ ਜੀ, ਮੇਰਾ ਪੂਰਾ ਦਾਅਵਾ ਹੈ, ਮੇਰਾ ਪੂਰਾ ਚੈਲੰਜ ਹੈ, ਜੋ ਸਾਡੇ ਵਾਲੀ ਕੁਆਲਿਟੀ ਸਾਡੇ ਤੋਂ ਕਸਟਮਰ ਨੂੰ ਮਿਲੂਗੀ, ਉਹ ਸਾਡੇ ਤੋਂ ਸਸਤਾ ਨਹੀਂ ਦੇ ਸਕਦਾ।
ਇਨਵਰਟਰ, ਸੋ ਇਹ ਇਨਵਰਟਰ ਮਾਰਕੀਟ ਦੇ ਵਿੱਚ ਕਿੰਨੇ ਦਾ ਹੈ ਤੇ ਤੁਹਾਡੇ ਵੱਲੋਂ ਕਿੰਨੇ ਦਾ ਦਿੱਤਾ ਜਾ ਰਿਹਾ ਹੈ?
ਦੇਖੋ, ਗਰਮੀਆਂ ਦੇ ਵਿੱਚ ਸਾਡੇ ਕਸਟਮਰਾਂ ਨੂੰ, ਤੁਹਾਡੇ ਸਰੋਤਿਆਂ ਨੂੰ ਇਨਵਰਟਰ ਬੈਟਰੀ ਦੀ ਜ਼ਰੂਰਤ ਹੁੰਦੀ ਹੈ। ਸਾਡੇ ਕੋਲੇ ਤੁਹਾਡੀ ਕੋਈ ਵੀਡੀਓ ਦੇਖ ਕੇ 4490 ਰੁਪਏ ਲੈ ਕੇ ਪੁਰਾਣੀ ਬੈਟਰੀ 150 ਐਚ ਦੀ ਕੋਈ ਵੀ ਲੈ ਕੇ ਆ ਜਾਵੇ, ਅਸੀਂ ਉਸ ਨੂੰ ਨਵੀਂ ਬੈਟਰੀ ਐਕਸਾਈਡ SF ਦੀ, SF Exide ਦੀ ਬੈਟਰੀ 4490, 4490 ਰੁਪਏ ਦੇ ਵਿੱਚ ਬੈਟਰੀ ਪੁਰਾਣੀ ਲੈ ਕੇ 150 ਐਚ ਦੀ, ਨਵੀਂ 150 ਐਚ ਦੀ ਬੈਟਰੀ 4490 ਦੇ ਵਿੱਚ ਦੇ ਦਿਆਂਗੇ।
ਮਸ਼ੀਨਾਂ, ਕੱਪੜੇ ਧੋਣ ਵਾਲੀ ਮਸ਼ੀਨਾਂ, ਜੋ ਇਹ ਏਸੀ ਹੈ, ਮਾਰਕੀਟ ਦੇ ਵਿੱਚ ਇਹਦਾ ਰੇਟ ਕੀ ਹੈ ਤੇ ਤੁਹਾਡੇ ਵੱਲੋਂ ਜਿਹੜਾ ਇਹ ਕਿੰਨੇ ਦਾ ਦਿੱਤਾ ਜਾ ਰਿਹਾ ਹੈ?
ਬਿਲਕੁਲ ਜੀ, ਅਸੀਂ ਸਪੈਸ਼ਲ ਪ੍ਰਾਈਸ ਦੇ ਰਹੇ ਹਾਂ ਇਸ ਵਾਰੀ ਏਸੀ ਤੇ, ਜਿਸ ਦੀ 10 ਸਾਲ ਕੰਪਰੈਸ਼ਰ ਗਾਰੰਟੀ ਦੇ ਨਾਲ 28,490 ਦੇ ਵਿੱਚ 3 ਸਟਾਰ 1.5 ਟਨ ਦਾ ਸਪਲਿਟ ਏਸੀ, ਜਿਸ ਦੀ ਕੰਪਨੀ ਦੀ ਤਰਫ ਤੋਂ ਇੰਸਟਾਲੇਸ਼ਨ ਹੈ, ਬ੍ਰਾਂਡ ਵੱਲੋਂ ਗਾਰੰਟੀ ਵਾਰੰਟੀ ਹੈ, ਉਹ ਅਸੀਂ 28,490 ਦੇ ਵਿੱਚ ਕਸਟਮਰ ਤੱਕ, ਉਹ ਵੀ ਆਸਾਨ ਕਿਸ਼ਤਾਂ 0% ਤੇ ਕਸਟਮਰ ਸਾਡੇ ਕੋਲੋਂ ਆਪਣੇ ਘਰੇ ਲਿਜਾ ਸਕਦਾ ਹੈ।
ਸੋ ਕੈਮਰਾਮੈਨ ਨੂੰ ਕਹੂੰਗਾ ਵੀ ਇਹ ਤੁਸੀਂ ਇਹ ਦਿਖਾ ਦਿਓ ਏਸੀ, ਜੋ ਇਹਨਾਂ ਦੀ ਦੁਕਾਨ ਤੇ ਸਸਤੇ ਦੇ ਵਿੱਚ ਲੋਕਾਂ ਦੇ ਲਈ ਆਫਰ, ਜੋ ਡਿਸਕਾਊਂਟ ਦਿੱਤਾ ਜਾ ਰਿਹਾ ਮਨੀਸ਼ ਕਮਿਊਨੀਕੇਸ਼ਨ ਦੇ ਵੱਲੋਂ। ਸੋ ਹੋਰ ਕੱਪੜੇ ਧੋਣ ਵਾਲੀ ਮਸ਼ੀਨਾਂ, ਫਰਿੱਜ, ਇਹਨਾਂ ਦੇ ਕੀ ਡਿਸਕਾਊਂਟ ਹੈ ਜੀ?
ਦੇਖੋ, ਲੋਕ ਨਾ ਅੱਜ ਕੱਲ ਕਿਆ ਹੈ ਕਿ ਛੋਟੀਆਂ ਮਸ਼ੀਨਾਂ ਦਿਖਾਣੇ ਵੀ ਸਾਡੀ ਦੁਕਾਨ ਤੇ ਆਓ, 7490 ਦੇ ਮਸ਼ੀਨ ਲੈ ਜਾਓ ਜਾਂ 6000 ਚ ਮਸ਼ੀਨ ਲੈ ਜਾਓ, ਉਹ ਕਿਆ ਹੈ, ਓਪਨ ਬਾਕਸ ਦਾ ਸਟਾਕ ਹੈ। ਮੈਂ ਤੁਹਾਨੂੰ ਪਹਿਲਾਂ ਹੀ ਵੀਡੀਓ 'ਚ ਕਹਿ ਚੁੱਕਿਆ ਵੀ ਸਾਡੇ ਕੋਲ ਕੋਈ ਓਪਨ ਬਾਕਸ ਨਹੀਂ ਹੁੰਦਾ, ਕੋਈ ਸਕ੍ਰੈਚ ਦਾ ਮਾਲ ਨਹੀਂ ਹੁੰਦਾ, ਸਾਡੇ ਕੋਲੇ ਸਾਰਾ ਫਰੈਸ਼ ਦਾ ਮਾਲ ਹੁੰਦਾ। ਹੁਣ ਸਭ ਤੋਂ ਵੱਡੀ ਮਸ਼ੀਨ ਜੋ ਕਿ ਵੋਲਟਾਸ ਕੰਪਨੀ ਦੀ ਸਾਡੇ ਕੋਲੇ ਪਈ ਹੈ, ਇਸ 12 ਕਿਲੋ ਦੀ ਮਸ਼ੀਨ ਹੈ, ਹਾਈਡ੍ਰੋਲਿਕ ਢੱਕਣ ਹੈ, ਕੈਮਰਾਮੈਨ ਜੀ, ਜਰਾ ਇਸ ਵੀਡੀਓ ਦੇ ਵਿੱਚ ਇਸ ਮਸ਼ੀਨ ਨੂੰ ਦਿਖਾਓ। ਬੜੀ ਬੜੀ ਸੋਲਿਡ 5 ਸਟਾਰ ਮਸ਼ੀਨ ਹੈ। 10 ਸਾਲ ਇਸ ਦੀ ਮੋਟਰ ਦੀ ਗਾਰੰਟੀ ਹੈ, 10 ਸਾਲ ਮੋਟਰ ਦੀ ਗਾਰੰਟੀ। 13,990 ਦੇ ਵਿੱਚ ਆਪਣੇ ਆਸਾਨ ਕਿਸ਼ਤਾਂ ਤੇ 13,990 ਦੇ ਵਿੱਚ ਵੀ ਜ਼ੀਰੋ ਡਾਊਨ ਪੇਮੈਂਟ ਦੇ ਕੇ ਆਪਣੇ ਘਰੇ ਲਿਜਾ ਸਕਦੇ ਹੋ। ਆਸਾਨ ਕਿਸ਼ਤਾਂ ਦੇ ਵਿੱਚ ਆਪਣੇ ਆਈਡੀ ਪ੍ਰੂਫ ਲਿਆਓ, ਆਧਾਰ ਕਾਰਡ, ਪੈਨ ਕਾਰਡ, ਬੈਂਕ ਦਾ ਖਾਤਾ ਨੰਬਰ, ਆਪਣੇ ਘਰੇ ਆਸਾਨ ਕਿਸ਼ਤਾਂ ਦੇ ਵਿੱਚ ਵਾਸ਼ਿੰਗ ਮਸ਼ੀਨ, ਫਰਿੱਜ, ਕੋਈ ਏਸੀ ਹੈ, ਕੋਈ ਕੂਲਰ ਹੈ, ਕੋਈ ਇਨਵਰਟਰ ਹੈ, ਕੋਈ ਬੈਟਰੀ ਹੈ, ਆਸਾਨ ਕਿਸ਼ਤਾਂ ਦੇ ਵਿੱਚ ਲਿਜਾ ਸਕਦੇ ਹੋ।
ਮਿਲਦੀਆਂ ਨੇ। ਤੋ ਸਾਡੀ ਵੀਡੀਓ ਨੂੰ ਜੋ ਵੀ ਵੇਖਦਾ ਹੈ, ਇਸ ਨੂੰ ਸ਼ੇਅਰ ਕਰਿਓ। ਜੋ ਇਹਦਾ ਸਕਰੀਨਸ਼ਾਟ ਹੈ, ਉਹ ਇੱਥੇ ਲਿਆ ਕੇ ਇਹਨਾਂ ਨੂੰ ਦਿਖਾਓ। ਇਹਦੇ ਵਿੱਚ ਤੁਹਾਨੂੰ ਜੋ ਇਹਨਾਂ ਦਾ ਡਿਸਕਾਊਂਟ ਦਿੱਤਾ ਜਾਵੇ। ਜੋ ਬੰਦਾ ਇੱਥੇ ਵੀਡੀਓ ਨੂੰ ਸ਼ੇਅਰ ਕਰਕੇ ਤੁਹਾਡੇ ਕੋਲ ਸਕਰੀਨਸ਼ਾਟ ਲੈ ਕੇ ਆਉਂਦਾ, ਉਹਦੇ ਵਾਸਤੇ ਕੀ ਜੋ?
ਕੋਈ ਵੀ ਬੰਦਾ ਇਸ ਵੀਡੀਓ ਨੂੰ ਸ਼ੇਅਰ ਕਰਦਾ, ਲਾਈਕ ਕਰਦਾ, ਚੰਗੇ ਕਮੈਂਟ ਕਰਦਾ, ਆਪਣੇ ਮੋਬਾਈਲ ਤੇ ਗਲਾਸ ਗਾਰਡ ਫ੍ਰੀ ਦੇ ਵਿੱਚ ਲਗਵਾ ਕੇ ਜਾਓ, ਪਹਿਲੀ ਗੱਲ ਤਾਂ। ਨੰਬਰ 2, ਅਸੀਂ ਕੋਸ਼ਿਸ਼ ਕਰਾਂਗੇ ਅਗਰ ਉਹ ਸਾਡੇ ਤੋਂ ਕੋਈ ਸਮਾਨ ਖਰੀਦਦਾ, ਉਸ ਨੂੰ ਕੋਈ ਬੈਸਟ ਗਿਫਟ, ਜੋ ਕਿ ਅਸੀਂ ਇਸ ਵੀਡੀਓ ਦੇ ਵਿੱਚ ਅਨਾਉਂਸਮੈਂਟ ਨਹੀਂ ਕਰਾਂਗੇ, ਬੈਸਟ ਗਿਫਟ ਵੀ ਦਵਾਂਗੇ। ਅਗਰ ਕੋਈ ਬੰਦਾ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਾ, ਜਿਸ ਦੇ ਸਭ ਤੋਂ ਵੱਧ ਸ਼ੇਅਰ ਹੋਣਗੇ, ਅਸੀਂ ਉਸ ਨੂੰ ਇੱਕ ਫਰਿੱਜ ਤੁਹਾਡੇ ਚੈਨਲ ਦੇ ਰਾਹੀਂ ਫਰਿੱਜ ਗਿਫਟ ਦੇ ਵਿੱਚ ਦਵਾਂਗੇ।
ਫਰਿੱਜ ਜੋ ਗਿਫਟ ਦਿੱਤਾ ਜਾਵੇਗਾ, ਜੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇਗਾ। ਸੋ ਵੱਧ ਤੋਂ ਵੱਧ ਸ਼ੇਅਰ ਕਰੋ, ਤੁਸੀਂ ਇਹ ਫਰਿੱਜ ਆਪਣੇ ਘਰ ਲਿਜਾ ਸਕਦੇ ਆ। ਤੇ ਹੋਰ ਵੀ ਜੋ ਇੱਥੇ ਆਫਰ ਔਰ ਡਿਸਕਾਊਂਟ ਹੈ, ਤੁਸੀਂ ਵੱਧ ਤੋਂ ਵੱਧ ਇਸ ਦਾ ਲਾਹਾ ਲਓ, ਕਿਉਂਕਿ ਮਾਰਕੀਟ ਦੇ ਵਿੱਚ ਸਸਤਾ ਜੋ ਸਮਾਨ ਹੈ ਇੱਥੇ ਉਪਲਬਧ ਹੈ, ਅਵੇਲੇਬਲ ਹੈ। ਸੋ ਇਸ ਦਾ ਫਾਇਦਾ ਲਓ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ। ਲੋਕ ਆਪਣਾ ਮਿਹਨਤ ਦਾ ਪੈਸਾ ਹੈ, ਉਹਨਾਂ ਦਾ ਆਪਣਾ ਪੈਸਾ ਹੈ, ਆਪਣਾ ਪੈਸਾ ਚੀਜ਼ ਦੇਖ ਕੇ ਲਓ। ਤੁਸੀਂ ਆਪਣੀ ਮਿਹਨਤ ਦਾ ਪੈਸਾ ਹੈ, ਉਸ ਨੂੰ ਯੂਜ਼ ਕਰਨਾ, ਤਰੀਕੇ ਨਾਲ ਕਰਨਾ ਹੈ। ਸੋ ਇਹ ਜੋ ਆਫਰ ਦਿੱਤੇ ਜਾ ਰਹੇ ਹੈ lattawa communication ਦੇ ਵਿੱਚ, ਮੁੱਲਾਪੁਰ ਗਰੀਬਦਾਸ ਦੇ ਵਿੱਚ ਦਿੱਤੇ ਜਾ ਰਹੇ। ਸੋ ਇਸ ਦਾ ਜਿੰਨਾ ਫਾਇਦਾ ਚੁੱਕ ਸਕਦੇ ਆ, ਉਨਾ ਫਾਇਦਾ ਚੁੱਕੋ।